ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਤਈਏ ਤਾਪ ਦੀ ਸਾਖੀ ਸਰਵਣ ਕਰਾਂਗੇ, ਜੋ ਕਿ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਸਿੱਖਾਂ ਸੇਵਕਾਂ ਤੇ ਮਿਹਰ ਕੀਤੀ, ਰਹਿਮਤਾਂ ਵਰਸਾਈਆਂ, ਜਿਨ੍ਹਾਂ ਨੂੰ ਬੁਖਾਰ ਚੜ੍ਹਦਾ ਹੈ ਵਾਰ-ਵਾਰ, ਦਵਾਈ ਦਾਰੂ ਕੰਮ ਨਹੀਂ ਕਰਦੀ। ਬਚਨ ਹਨ ਜੋ ਇਸ ਸਾਖੀ ਨੂੰ ਮਨ ਲਾ ਕੇ ਸੁਣੇਗਾ, ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰੇਗਾ, ਉਹਨੂੰ ਤਾਪ ਤੋਂ ਛੁਟਕਾਰਾ ਮਿਲੇਗਾ। ਆਓ ਸਾਖੀ ਸਰਵਣ ਕਰਦੇ ਹਾਂ। ਸਾਹਿਬ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਗੋਇੰਦਵਾਲ ਸਾਹਿਬ ਵਿਖੇ ਠਹਿਰੇ ਹਨ। ਸਤਿਗੁਰੂ ਜੀ ਵਿਸਰਾਮ ਕਰ ਰਹੇ ਨੇ। ਅਚਾਨਕ ਇੱਕ ਬੀਬੀ ਦੀ ਰੋਣ ਕਰਲਾਉਣ ਦੀ ਆਵਾਜ਼ ਆਉਂਦੀ ਹੈ। ਸਤਿਗੁਰੂ ਜੀ ਸਿੱਖਾਂ ਨੂੰ ਪਾਸ ਬੁਲਾਉਂਦੇ ਹਨ, ਪੁੱਛਦੇ ਹਨ, ਇਹ ਸ਼ੋਰ ਕਾਹਦਾ? ਇਹ ਬੀਬੀ ਕਿਉਂ ਰੋ ਰਹੀ ਹੈ? ਪੁੱਛ ਕੇ ਆਓ, ਇਹਦੇ ਰੋਣ ਦਾ ਕੀ ਕਾਰਨ ਹੈ? ਉਦੋਂ ਸਤਿਗੁਰੂ ਜੀ ਦਾ ਹੁਕਮ ਮੰਨ ਕੇ ਜਦੋਂ ਸਿੱਖਾਂ ਨੇ ਜਾ ਕੇ ਪਤਾ ਕੀਤਾ, ਆ ਕੇ ਸਤਿਗੁਰੂ ਨੇ ਦੱਸਿਆ, ਸਤਿਗੁਰੂ ਜੀ, ਇਹ ਬੀਬੀ ਤਾਂ ਰੋਂਦੀ ਹੈ, ਇਹਦਾ ਇੱਕੋ ਇੱਕ ਜਵਾਨ ਪੁੱਤਰ ਸੀ, ਤਈਏ ਤਾਪ ਬੁਖਾਰ ਕਰਕੇ ਉਹਦੀ ਮੌਤ ਹੋ ਗਈ ਹੈ। ਕਈ ਦਿਨਾਂ ਤੋਂ ਬੁਖਾਰ ਨਾਲ, ਤਾਪ ਨਾਲ ਗ੍ਰਸਤ ਸੀ, ਅੱਜ ਨਿਰਮਲ ਹੋ ਕੇ ਉਹਦੀ ਮੌਤ ਹੋ ਗਈ ਹੈ। ਗੁਰੂ ਸਾਹਿਬ ਨੇ ਆਖਿਆ, ਭਾਈ ਇਹਨੂੰ ਆਖੋ ਰੋਣ ਕਰਲਾਉਣ ਦੀ ਲੋੜ ਨਹੀਂ, ਸੁਬਾਹ ਹੋਵੇਗੀ, ਇਹਦਾ ਪੁੱਤਰ ਜਿਉਂਦਾ ਹੋ ਜਾਏਗਾ। ਕਿਉਂਕਿ ਗੁਰੂ ਸਮਰੱਥ ਹੈ, ਗੁਰੂ ਕੋਲ ਤਾਕਤ ਹੈ। ਸਵੇਰ ਹੋਈ, ਗੁਰੂ ਸਾਹਿਬ ਨੇ ਆਪਣੇ ਪਵਿੱਤਰ ਚਰਨਾਂ ਨੂੰ ਉਸ ਬਾਲਕ ਦੇ ਨਾਲ ਛੁਆਇਆ ਤੇ ਬਾਲਕ ਮੁੜ ਸੁਰਜੀਤ ਹੋ ਗਿਆ। ਤੇ ਸਤਿਗੁਰੂ ਜੀ ਨੇ ਆਖਿਆ, ਇਸ ਤਈਏ ਤਾਪ ਕਾਰਨ ਇਹਦੀ ਮੌਤ ਹੋਈ ਸੀ। ਅਸੀਂ ਬਚਨ ਕੀਤਾ ਸੀ, ਜਦੋਂ ਤੱਕ ਅਸੀਂ ਗੋਇੰਦਵਾਲ ਸਾਹਿਬ ਵਿਖੇ ਰਵਾਂਗੇ ਉਦੋਂ ਤੱਕ ਕਿਸੇ ਵੀ ਮਾਂ-ਬਾਪ ਦੇ ਹੁੰਦਿਆਂ ਉਹਨਾਂ ਦੇ ਜਵਾਨ ਬੱਚਿਆਂ ਦੀ ਮੌਤ ਨਹੀਂ ਹੋਵੇਗੀ। ਪਰ ਇਹਨੇ ਸਾਡੇ ਬਚਨਾਂ ਨੂੰ ਨਹੀਂ ਮੰਨਿਆ, ਸਾਡੇ ਹੁਕਮ ਦੀ ਹੁਕਮ ਅਦੂਲੀ ਕੀਤੀ ਹੈ। ਸੋ ਗੁਰੂ ਸਾਹਿਬ ਨੇ ਤਈਏ ਤਾਪ ਨੂੰ ਬਾਲਕ ਰੂਪ ਵਿੱਚ ਇੱਕ ਪਿੰਜਰੇ ਵਿੱਚ ਕੈਦ ਕਰ ਲਿਆ, ਪੈਰਾਂ ਨੂੰ ਬੇੜੀਆਂ ਪਾ ਦਿੱਤੀਆਂ, ਹੱਥਾਂ ਨੂੰ ਜੰਜੀਰਾਂ ਦੇ ਨਾਲ ਬੰਨ੍ਹ ਦਿੱਤਾ। ਗੁਰੂ ਦੇ ਬਚਨਾਂ ਵਿੱਚ ਤਈਆ ਤਾਪ ਬੰਨ੍ਹਿਆ ਗਿਆ। ਸਤਿਗੁਰੂ ਜੀ ਨੇ ਪਿੰਜਰੇ 'ਚ ਪਾ ਕੇ ਆਪਣੇ ਕੋਲ ਰੱਖ ਲਿਆ।
ਹੁਣ ਇਹ ਤਰਲੇ ਮਿੰਨਤਾਂ ਲੈਂਦਾ ਹੈ ਵੀ ਮੈਨੂੰ ਛੱਡ ਦੇਵੋ, ਮੇਰੇ ਤੋਂ ਭੁੱਲ ਹੋਈ ਹੈ। ਪਰ ਗੁਰੂ ਸਾਹਿਬ ਨੇ ਆਖਿਆ ਵੀ ਤੂੰ ਸਾਡੇ ਬਚਨਾਂ ਨੂੰ ਨਹੀਂ ਮੰਨਿਆ, ਅਸੀਂ ਜੋ ਬਚਨ ਕੀਤੇ ਸਨ ਵੀ ਸਾਡੇ ਹੁੰਦਿਆਂ ਕਿਸੇ ਨੌਜਵਾਨ ਦੇ ਆਪਣੇ ਮਾਂ-ਬਾਪ ਦੇ ਸਾਹਮਣੇ ਮੌਤ ਨਹੀਂ ਹੋਵੇਗੀ, ਪਰ ਫਿਰ ਵੀ ਇੱਕ ਬੱਚੇ ਦੀ ਤੇਰੇ ਕਰਕੇ ਮੌਤ ਹੋਈ। ਇੰਨੇ ਨੂੰ ਸਾਧ ਸੰਗਤ ਜੀ ਗੁਰੂ ਕੇ ਸਿੱਖ ਡੱਲੇ ਪਿੰਡ ਤੋਂ ਦਰਸ਼ਨ ਕਰਨ ਆਉਂਦੇ ਹਨ। ਭਾਈ ਪਾਰੋ ਜੁਲਕਾ, ਭਾਈ ਲਾਲੋ ਜੀ ਆ ਕੇ ਸਤਿਗੁਰੂ ਜੀ ਦੇ ਨਤਮਸਤਕ ਹੁੰਦੇ ਨੇ, ਮੱਥਾ ਟੇਕਦੇ ਨੇ। ਸਤਿਗੁਰੂ ਜੀ ਬਹੁਤ ਪਿਆਰ ਕਰਦੇ ਨੇ ਆਪਣੇ ਸਿੱਖਾਂ ਨੂੰ, ਉਹਨਾਂ ਦਾ ਹਾਲ ਚਾਲ ਪੁੱਛਦੇ ਨੇ। ਤੇ ਭਾਈ ਲਾਲੋ ਜੀ ਦੀ ਸਿੱਖਾਂ ਦੀ ਨਿਗਾਹ ਇਸ ਪਿੰਜਰੇ ਵਿੱਚ ਬੰਦ ਇਸ ਬਾਲਕ ਤੇ ਪੈਂਦੀ ਹੈ, ਜੋ ਬਾਰ-ਬਾਰ ਉਹਨਾਂ ਅੱਗੇ ਹੱਥ ਜੋੜਦਾ ਹੈ, ਤਰਲੇ ਲੈਂਦਾ ਹੈ ਵੀ ਮੇਰੇ ਤੇ ਮਿਹਰ ਕਰੋ ਗੁਰੂ ਸਾਹਿਬ ਤੋਂ ਮੈਨੂੰ ਛਡਵਾਓ। ਤੇ ਭਾਈ ਲਾਲੋ ਜੀ ਨੇ ਆਖਿਆ, ਸਤਿਗੁਰੂ ਜੀ ਬਾਲਕ ਵੇਖਣ ਨੂੰ ਬਹੁਤ ਸੋਹਣਾ ਤੇ ਬਹੁਤ ਕਮਜ਼ੋਰ ਹੈ, ਇਹਨੂੰ ਛੱਡਣਾ ਕਰੋ। ਉਦੋਂ ਸਤਿਗੁਰੂ ਜੀ ਨੇ ਆਖਿਆ ਵੀ ਤੁਸੀਂ ਇਹਦੀ ਸੁੰਦਰਤਾ ਨੂੰ ਨਾ ਦੇਖੋ, ਇਹ ਤਈਆ ਤਾਪ ਹੈ, ਇਹਨੇ ਸਾਡੇ ਹੁਕਮਾਂ ਦੀ ਅਦੂਲੀ ਕੀਤੀ ਹੈ, ਇਹ ਬਹੁਤ ਖਤਰਨਾਕ ਹੈ, ਆਪਣੇ ਕੀਤੇ ਹੋਏ ਕਰਮਾਂ ਦੀ ਇਹਨੂੰ ਸਜ਼ਾ ਮਿਲ ਰਹੀ ਹੈ। ਪਰ ਉਹ ਬਾਰ-ਬਾਰ ਤਈਆ ਤਰਲੇ ਲੈਂਦਾ ਹੈ। ਆਖਰ ਭਾਈ ਲਾਲੋ ਜੀ ਆਖਦੇ ਨੇ, ਸਤਿਗੁਰੂ ਜੀ ਮੇਰੀ ਬੇਨਤੀ ਹੈ, ਇਹਨੂੰ ਛੱਡ ਦੇਵੋ, ਇਹਦਾ ਦੁੱਖ ਮੇਰੇ ਤੋਂ ਵੇਖਿਆ ਨਹੀਂ ਜਾਂਦਾ। ਉਦੋਂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਖਿਆ ਵੀ ਤੁਹਾਡੇ ਕਹਿਣ ਤੇ ਅਸੀਂ ਛੱਡ ਦਿੰਦੇ ਹਾਂ, ਇਹ ਤੁਹਾਡੀ ਜ਼ਿੰਮੇਵਾਰੀ ਹੋਵੇਗੀ ਕਿਸੇ ਨੂੰ ਦੁੱਖ ਨਾ ਦੇਵੇ। ਤੇ ਭਾਈ ਲਾਲੋ ਜੀ ਨੇ ਹਾਮੀ ਭਰ ਦਿੱਤੀ, ਨਾਲ ਲੈ ਕੇ ਤੁਰੇ। ਕੁਝ ਕੁ ਪੈਂਡਾ ਤੈਅ ਹੋਇਆ, ਇਹ ਤਈਆ ਤਾਪ ਕਹਿੰਦਾ ਭਾਈ ਲਾਲੋ ਨੂੰ, ਮੈਂ ਕਈ ਦਿਨਾਂ ਦਾ ਭੁੱਖਾ ਹਾਂ, ਤੁਸੀਂ ਹੁਕਮ ਕਰੋ, ਤੁਸੀਂ ਮੈਨੂੰ ਛੁਡਾ ਕੇ ਲਿਆਇਓ ਤੇ ਮੈਂ ਕੁਝ ਖਾ ਪੀ ਆਵਾਂ। ਅੱਗੇ ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਸਰੀਰ ਬੜਾ ਮੇਰਾ ਨਿਰਬਲ ਹੋ ਗਿਆ ਹੈ। ਉਦੋਂ ਭਾਈ ਲਾਲੋ ਨੇ ਆਖਿਆ, ਥੋੜ੍ਹੀ ਦੂਰ ਅੱਗੇ ਪਿੰਡ ਹੈ, ਉੱਥੋਂ ਤੁਹਾਨੂੰ ਪ੍ਰਸ਼ਾਦਾ ਪਾਣੀ ਛਕਾਵਾਂਗੇ। ਪਰ ਇਹ ਕਹਿੰਦਾ ਨਹੀਂ, ਮੇਰੀ ਜਿਹੜੀ ਖੁਰਾਕ ਹੈ ਪਿੰਡ ਵਿੱਚੋਂ ਨਹੀਂ ਮਿਲਣੀ, ਮੈਂ ਆਪਣਾ ਭੋਜਨ ਲੱਭ ਲਿਆ, ਬਸ ਤੁਹਾਡੇ ਹੁਕਮ ਦੀ ਮੈਂ ਇੰਤਜ਼ਾਰ ਕਰ ਰਿਹਾ, ਤੁਸੀਂ ਹੁਕਮ ਕਰੋ, ਮੈਂ ਹੁਣੇ ਪੰਜ ਮਿੰਟਾਂ ਵਿੱਚ ਭੋਜਨ ਛਕ ਕੇ ਆਇਆ। ਭਾਈ ਲਾਲੋ ਜੀ ਉਹ ਕਹਿੰਦੇ ਠੀਕ ਹੈ, ਤੂੰ ਆਪਣਾ ਭੋਜਨ ਛਕ ਆ, ਪੇਟ ਭਰਿਆ। ਗੁਰੂ ਕੇ ਸਿੰਘ ਇੱਕ ਦਰਖਤ ਹੇਠਾਂ ਵਿਸਰਾਮ ਕਰਨ ਲੱਗੇ। ਇਹ ਕੁਝ ਮਿੰਟਾਂ ਵਿੱਚ ਵਾਪਸ ਆਇਆ, ਕਿਉਂਕਿ ਥੋੜ੍ਹੀ ਦੂਰ ਇੱਕ ਧੋਬੀ ਕੱਪੜੇ ਧੋ ਰਿਹਾ ਸੀ। ਇਹ ਤਈਆ ਤਾਪ ਜਾ ਕੇ ਧੋਬੀ ਨੂੰ ਚਿੰਬੜਿਆ, ਅੱਤ ਦਾ ਨੂੰ ਬੁਖਾਰ ਚੜ੍ਹਿਆ ਤੇ ਇਹ ਵਾਪਸ ਮੁੜ ਆਇਆ। ਤੇ ਭਾਈ ਲਾਲੋ ਜੀ ਪੁੱਛਦੇ ਨੇ ਵੀ ਤੂੰ ਭੋਜਨ ਪਾਣੀ ਛਕ ਲਿਆ? ਇੱਕ ਖੱਪਰ ਲਹੂ ਦਾ ਭਰਿਆ ਇਹਨੇ ਦਿਖਾਇਆ, ਕਹਿੰਦਾ ਇਹ ਮੇਰੀ ਖੁਰਾਕ ਹੈ, ਮੈਂ ਜਾ ਕੇ ਉਹ ਧੋਬੀ ਜੋ ਸਾਹਮਣੇ ਕੱਪੜੇ ਧੋ ਰਿਹਾ ਉਹਨੂੰ ਚੁੰਬੜਿਆ, ਉਹਦਾ ਮੈਂ ਖੂਨ ਇਹ ਲੈ ਕੇ ਆਇਆ, ਇਹੀ ਮੇਰੀ ਖੁਰਾਕ ਹੈ।
ਭਾਈ ਲਾਲੋ ਜੀ ਨੇ ਖੂਨ ਦਾ ਭਰਿਆ ਹੋਇਆ ਖੱਪਰ ਵੇਖਿਆ, ਡਰ ਗਏ, ਘਬਰਾ ਗਏ, ਕਹਿੰਦੇ ਤੂੰ ਬਹੁਤ ਖਤਰਨਾਕ ਹੈ, ਤੈਨੂੰ ਛੁਡਵਾ ਕੇ ਬਹੁਤ ਗਲਤੀ ਕੀਤੀ, ਗੁਰੂ ਸਾਹਿਬ ਨੇ ਠੀਕ ਤੈਨੂੰ ਕੈਦ ਕੀਤਾ ਸੀ, ਚੱਲ ਵਾਪਸ, ਤੈਨੂੰ ਮੁੜ ਗੁਰੂ ਸਾਹਿਬ ਕੋਲ ਜਾ ਕੇ ਕੈਦ ਕਰਵਾਵਾਂ। ਪਰ ਤਈਆ ਤਾਪ ਇਹ ਤਰਲੇ ਲੈਣ ਲੱਗ ਪਿਆ, ਕਹਿੰਦਾ ਐਸਾ ਨਾ ਕਰੋ ਵੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਵੀ ਜਿਸ ਕਿਸੇ ਨੂੰ ਵੀ ਮੈਂ ਚੜ੍ਹਿਆ ਹੋਵਾਂਗਾ, ਅਗਰ ਉਹ ਤੁਹਾਡੀ ਤੇ ਮੇਰੀ ਇਹ ਜਿਹੜੀ ਵਾਰਤਾ ਹੈ, ਇਹ ਸਾਖੀ ਨੂੰ ਸੁਣੇਗਾ, ਉਹਨੂੰ ਮੈਂ ਛੱਡ ਕੇ ਚਲਾ ਜਾਇਆ ਕਰਾਂਗਾ। ਗੱਲ ਧਿਆਨ ਦਿਓ ਵੀ ਜਿਸ ਕਿਸੇ ਨੂੰ ਵੀ ਤਈਆ ਤਾਪ ਬੁਖਾਰ ਹੋਵੇਗਾ, ਮੈਂ ਚੜ੍ਹਿਆ ਹੋਵਾਂਗਾ, ਜੋ ਕੋਈ ਵੀ ਸਾਖੀ ਨੂੰ ਸੁਣੇਗਾ, ਸੁਣਾਏਗਾ, ਜੋ ਮੇਰੀ ਤੇ ਤੁਹਾਡੇ ਵਿੱਚ ਇਹ ਵਾਰਤਾਲਾਪ ਹੈ, ਤੁਸੀਂ ਮੈਨੂੰ ਛੁਡਾ ਕੇ ਲਿਆਇਓ, ਮੈਂ ਤੁਰੰਤ ਉਹਨੂੰ ਛੱਡ ਕੇ ਚਲਾ ਜਾਇਆ ਕਰਾਂਗਾ। ਸੋ ਸਾਧ ਸੰਗਤ ਜੀ, ਗੁਰੂ ਦੇ ਬਚਨਾਂ ਵਿੱਚ ਸੱਤ ਹੈ, ਗੁਰੂ ਸਭ ਕੁਝ ਕਰਨ ਵਿੱਚ ਸਮਰੱਥ ਨੇ, ਗੁਰੂ ਸਾਹਿਬ ਕੁਝ ਵੀ ਕਰ ਸਕਦੇ ਨੇ। ਸਤਿਗੁਰ ਮੇਰਾ ਮਾਰਜ ਵਾਲਾ ਹੈ, ਸਤਿਗੁਰ ਕੋਲ ਤਾਕਤ ਹੈ, ਉਹਨਾਂ ਦੇ ਹੁਕਮ ਵਿੱਚ ਹੀ ਸਾਰਾ ਸੰਸਾਰ ਚੱਲ ਰਿਹਾ ਹੈ। ਸੋ ਸ਼ਰਧਾ ਭਾਵਨਾ ਨਾਲ ਇਹ ਸਾਖੀ ਨੂੰ ਆਪਾਂ ਸਰਵਣ ਕੀਤਾ ਹੈ ਤੇ ਗੁਰੂ ਸਾਹਿਬ ਕਿਰਪਾ ਵਰਤਾਉਣਗੇ। ਤਈਏ ਤਾਪ ਦਾ ਬੁਖਾਰ ਹੋਵੇ, ਕੋਈ ਵੀ ਬੁਖਾਰ ਹੈ, ਉਹ ਤੁਹਾਨੂੰ ਛੱਡ ਕੇ ਅਵੱਸ਼ ਚਲਾ ਜਾਵੇਗਾ। ਤੇ ਗੁਰੂ ਅਮਰਦਾਸ ਮਹਾਰਾਜ ਜੀ ਚਰਨਾਂ ਦਾ ਧਿਆਨ ਧਰੋ, ਮਨ ਲਾ ਕੇ ਬਾਣੀ ਪੜ੍ਹੋ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਤਈਏ ਤਾਪ ਦੀ ਸਾਖੀ ਸਰਵਣ ਕਰਾਂਗੇ, ਜੋ ਕਿ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਸਿੱਖਾਂ ਸੇਵਕਾਂ ਤੇ ਮਿਹਰ ਕੀਤੀ, ਰਹਿਮਤਾਂ ਵਰਸਾਈਆਂ। ਜਿਨ੍ਹਾਂ ਨੂੰ ਬੁਖਾਰ ਚੜ੍ਹਦਾ ਹੈ ਵਾਰ-ਵਾਰ, ਦਵਾਈ ਦਾਰੂ ਕੰਮ ਨਹੀਂ ਕਰਦੀ। ਬਚਨ ਹਨ, ਜੋ ਇਸ ਸਾਖੀ ਨੂੰ ਮਨ ਲਾ ਕੇ ਸੁਣੇਗਾ, ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰੇਗਾ, ਉਹਨੂੰ ਤਾਪ ਤੋਂ ਛੁਟਕਾਰਾ ਮਿਲੇਗਾ। ਆਓ ਸਾਖੀ ਸਰਵਣ ਕਰਦੇ ਹਾਂ। ਸਾਹਿਬ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਗੋਇੰਦਵਾਲ ਸਾਹਿਬ ਵਿਖੇ ਠਹਿਰੇ ਹਨ। ਸਤਿਗੁਰੂ ਜੀ ਵਿਸਰਾਮ ਕਰ ਰਹੇ ਨੇ। ਅਚਾਨਕ ਇੱਕ ਬੀਬੀ ਦੀ ਰੋਣ ਕਰਲਾਉਣ ਦੀ ਆਵਾਜ਼ ਆਉਂਦੀ ਹੈ। ਸਤਿਗੁਰੂ ਜੀ ਸਿੱਖਾਂ ਨੂੰ ਪਾਸ ਬੁਲਾਉਂਦੇ ਹਨ, ਪੁੱਛਦੇ ਹਨ, ਇਹ ਸ਼ੋਰ ਕਾਹਦਾ? ਇਹ ਬੀਬੀ ਕਿਉਂ ਰੋ ਰਹੀ ਹੈ? ਪੁੱਛ ਕੇ ਆਓ, ਇਹਦੇ ਰੋਣ ਦਾ ਕੀ ਕਾਰਨ ਹੈ?
ਉਦੋਂ ਸਤਿਗੁਰੂ ਜੀ ਦਾ ਹੁਕਮ ਮੰਨ ਕੇ ਜਦੋਂ ਸਿੱਖਾਂ ਨੇ ਜਾ ਕੇ ਪਤਾ ਕੀਤਾ, ਆ ਕੇ ਸਤਿਗੁਰੂ ਨੇ ਦੱਸਿਆ, ਸਤਿਗੁਰੂ ਜੀ ਇਹ ਬੀਬੀ ਤਾਂ ਰੋਂਦੀ ਹੈ, ਇਹਦਾ ਇੱਕੋ ਇੱਕ ਜਵਾਨ ਪੁੱਤਰ ਸੀ, ਤਈਏ ਤਾਪ ਬੁਖਾਰ ਕਰਕੇ ਉਹਦੀ ਮੌਤ ਹੋ ਗਈ ਹੈ। ਕਈ ਦਿਨਾਂ ਤੋਂ ਬੁਖਾਰ ਨਾਲ ਤਾਪ ਨਾਲ ਗ੍ਰਸਤ ਸੀ, ਅੱਜ ਨਿਰਮਲ ਹੋ ਕੇ ਉਹਦੀ ਮੌਤ ਹੋ ਗਈ ਹੈ। ਗੁਰੂ ਸਾਹਿਬ ਨੇ ਆਖਿਆ, ਭਾਈ ਇਹਨੂੰ ਆਖੋ ਰੋਣ ਕਰਲਾਉਣ ਦੀ ਲੋੜ ਨਹੀਂ, ਸੁਬਾਹ ਹੋਵੇਗੀ, ਇਹਦਾ ਪੁੱਤਰ ਜਿਉਂਦਾ ਹੋ ਜਾਏਗਾ। ਕਿਉਂਕਿ ਗੁਰੂ ਸਮਰੱਥ ਹੈ, ਗੁਰੂ ਕੋਲ ਤਾਕਤ ਹੈ। ਸਵੇਰ ਹੋਈ, ਗੁਰੂ ਸਾਹਿਬ ਨੇ ਆਪਣੇ ਪਵਿੱਤਰ ਚਰਨਾਂ ਨੂੰ ਉਸ ਬਾਲਕ ਦੇ ਨਾਲ ਛੁਆਇਆ ਤੇ ਬਾਲਕ ਮੁੜ ਸੁਰਜੀਤ ਹੋ ਗਿਆ। ਤੇ ਸਤਿਗੁਰੂ ਜੀ ਨੇ ਆਖਿਆ, ਇਸ ਤਈਏ ਤਾਪ ਕਾਰਨ ਇਹਦੀ ਮੌਤ ਹੋਈ ਸੀ। ਅਸੀਂ ਬਚਨ ਕੀਤਾ ਸੀ ਜਦੋਂ ਤੱਕ ਅਸੀਂ ਗੋਇੰਦਵਾਲ ਸਾਹਿਬ ਵਿਖੇ ਰਵਾਂਗੇ ਉਦੋਂ ਤੱਕ ਕਿਸੇ ਵੀ ਮਾਂ-ਬਾਪ ਦੇ ਹੁੰਦਿਆਂ ਉਹਨਾਂ ਦੇ ਜਵਾਨ ਬੱਚਿਆਂ ਦੀ ਮੌਤ ਨਹੀਂ ਹੋਵੇਗੀ। ਪਰ ਇਹਨੇ ਸਾਡੇ ਬਚਨਾਂ ਨੂੰ ਨਹੀਂ ਮੰਨਿਆ, ਸਾਡੇ ਹੁਕਮ ਦੀ ਹੁਕਮ ਅਦੂਲੀ ਕੀਤੀ ਹੈ। ਸੋ ਗੁਰੂ ਸਾਹਿਬ ਨੇ ਤਈਏ ਤਾਪ ਨੂੰ ਬਾਲਕ ਰੂਪ ਵਿੱਚ ਇੱਕ ਪਿੰਜਰੇ ਵਿੱਚ ਕੈਦ ਕਰ ਲਿਆ, ਪੈਰਾਂ ਨੂੰ ਬੇੜੀਆਂ ਪਾ ਦਿੱਤੀਆਂ, ਹੱਥਾਂ ਨੂੰ ਜੰਜੀਰਾਂ ਦੇ ਨਾਲ ਬੰਨ੍ਹ ਦਿੱਤਾ। ਗੁਰੂ ਦੇ ਬਚਨਾਂ ਵਿੱਚ ਤਈਆ ਤਾਪ ਬੰਨ੍ਹਿਆ ਗਿਆ। ਸਤਿਗੁਰੂ ਜੀ ਨੇ ਪਿੰਜਰੇ 'ਚ ਪਾ ਕੇ ਆਪਣੇ ਕੋਲ ਰੱਖ ਲਿਆ। ਹੁਣ ਇਹ ਤਰਲੇ ਮਿੰਨਤਾਂ ਲੈਂਦਾ ਹੈ ਵੀ ਮੈਨੂੰ ਛੱਡ ਦੇਵੋ, ਮੇਰੇ ਤੋਂ ਭੁੱਲ ਹੋਈ ਹੈ। ਪਰ ਗੁਰੂ ਸਾਹਿਬ ਨੇ ਆਖਿਆ ਵੀ ਤੂੰ ਸਾਡੇ ਬਚਨਾਂ ਨੂੰ ਨਹੀਂ ਮੰਨਿਆ, ਅਸੀਂ ਜੋ ਬਚਨ ਕੀਤੇ ਸਨ ਵੀ ਸਾਡੇ ਹੁੰਦਿਆਂ ਕਿਸੇ ਨੌਜਵਾਨ ਦੇ ਆਪਣੇ ਮਾਂ-ਬਾਪ ਦੇ ਸਾਹਮਣੇ ਮੌਤ ਨਹੀਂ ਹੋਵੇਗੀ, ਪਰ ਫਿਰ ਵੀ ਇੱਕ ਬੱਚੇ ਦੀ ਤੇਰੇ ਕਰਕੇ ਮੌਤ ਹੋਈ। ਇੰਨੇ ਨੂੰ ਸਾਧ ਸੰਗਤ ਜੀ ਗੁਰੂ ਕੇ ਸਿੱਖ ਡੱਲੇ ਪਿੰਡ ਤੋਂ ਦਰਸ਼ਨ ਕਰਨ ਆਉਂਦੇ ਹਨ। ਭਾਈ ਪਾਰੋ ਜੁਲਕਾ, ਭਾਈ ਲਾਲੋ ਜੀ ਆ ਕੇ ਸਤਿਗੁਰੂ ਜੀ ਦੇ ਨਤਮਸਤਕ ਹੁੰਦੇ ਨੇ, ਮੱਥਾ ਟੇਕਦੇ ਨੇ। ਸਤਿਗੁਰੂ ਜੀ ਬਹੁਤ ਪਿਆਰ ਕਰਦੇ ਨੇ ਆਪਣੇ ਸਿੱਖਾਂ ਨੂੰ, ਉਹਨਾਂ ਦਾ ਹਾਲ ਚਾਲ ਪੁੱਛਦੇ ਨੇ। ਤੇ ਭਾਈ ਲਾਲੋ ਜੀ ਦੀ ਸਿੱਖਾਂ ਦੀ ਨਿਗਾਹ ਇਸ ਪਿੰਜਰੇ ਵਿੱਚ ਬੰਦ ਇਸ ਬਾਲਕ ਤੇ ਪੈਂਦੀ ਹੈ, ਜੋ ਬਾਰ-ਬਾਰ ਉਹਨਾਂ ਅੱਗੇ ਹੱਥ ਜੋੜਦਾ ਹੈ, ਤਰਲੇ ਲੈਂਦਾ ਹੈ ਵੀ ਮੇਰੇ ਤੇ ਮਿਹਰ ਕਰੋ ਗੁਰੂ ਸਾਹਿਬ ਤੋਂ ਮੈਨੂੰ ਛਡਵਾਓ। ਤੇ ਭਾਈ ਲਾਲੋ ਜੀ ਨੇ ਆਖਿਆ, ਸਤਿਗੁਰੂ ਜੀ ਬਾਲਕ ਵੇਖਣ ਨੂੰ ਬਹੁਤ ਸੋਹਣਾ ਤੇ ਬਹੁਤ ਕਮਜ਼ੋਰ ਹੈ, ਇਹਨੂੰ ਛੱਡਣਾ ਕਰੋ। ਉਦੋਂ ਸਤਿਗੁਰੂ ਜੀ ਨੇ ਆਖਿਆ ਵੀ ਤੁਸੀਂ ਇਹਦੀ ਸੁੰਦਰਤਾ ਨੂੰ ਨਾ ਦੇਖੋ, ਇਹ ਤਈਆ ਤਾਪ ਹੈ, ਇਹਨੇ ਸਾਡੇ ਹੁਕਮਾਂ ਦੀ ਅਦੂਲੀ ਕੀਤੀ ਹੈ, ਇਹ ਬਹੁਤ ਖਤਰਨਾਕ ਹੈ, ਆਪਣੇ ਕੀਤੇ ਹੋਏ ਕਰਮਾਂ ਦੀ ਇਹਨੂੰ ਸਜ਼ਾ ਮਿਲ ਰਹੀ ਹੈ।
ਪਰ ਉਹ ਬਾਰ-ਬਾਰ ਤਈਆ ਤਰਲੇ ਲੈਂਦਾ ਹੈ। ਆਖਰ ਭਾਈ ਲਾਲੋ ਜੀ ਆਖਦੇ ਨੇ, ਸਤਿਗੁਰੂ ਜੀ ਮੇਰੀ ਬੇਨਤੀ ਹੈ, ਇਹਨੂੰ ਛੱਡ ਦੇਵੋ, ਇਹਦਾ ਦੁੱਖ ਮੇਰੇ ਤੋਂ ਵੇਖਿਆ ਨਹੀਂ ਜਾਂਦਾ। ਉਦੋਂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਖਿਆ ਵੀ ਤੁਹਾਡੇ ਕਹਿਣ ਤੇ ਅਸੀਂ ਛੱਡ ਦਿੰਦੇ ਹਾਂ, ਇਹ ਤੁਹਾਡੀ ਜ਼ਿੰਮੇਵਾਰੀ ਹੋਵੇਗੀ ਕਿਸੇ ਨੂੰ ਦੁੱਖ ਨਾ ਦੇਵੇ। ਤੇ ਭਾਈ ਲਾਲੋ ਜੀ ਨੇ ਹਾਮੀ ਭਰ ਦਿੱਤੀ, ਨਾਲ ਲੈ ਕੇ ਤੁਰੇ। ਕੁਝ ਕੁ ਪੈਂਡਾ ਤੈਅ ਹੋਇਆ, ਇਹ ਤਈਆ ਤਾਪ ਕਹਿੰਦਾ ਭਾਈ ਲਾਲੋ ਨੂੰ, ਮੈਂ ਕਈ ਦਿਨਾਂ ਦਾ ਭੁੱਖਾ ਹਾਂ, ਤੁਸੀਂ ਹੁਕਮ ਕਰੋ, ਤੁਸੀਂ ਮੈਨੂੰ ਛੁਡਾ ਕੇ ਲਿਆਇਓ ਤੇ ਮੈਂ ਕੁਝ ਖਾ ਪੀ ਆਵਾਂ। ਅੱਗੇ ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਸਰੀਰ ਬੜਾ ਮੇਰਾ ਨਿਰਬਲ ਹੋ ਗਿਆ ਹੈ। ਉਦੋਂ ਭਾਈ ਲਾਲੋ ਨੇ ਆਖਿਆ, ਥੋੜ੍ਹੀ ਦੂਰ ਅੱਗੇ ਪਿੰਡ ਹੈ, ਉੱਥੋਂ ਤੁਹਾਨੂੰ ਪ੍ਰਸ਼ਾਦਾ ਪਾਣੀ ਛਕਾਵਾਂਗੇ। ਪਰ ਇਹ ਕਹਿੰਦਾ ਨਹੀਂ, ਮੇਰੀ ਜਿਹੜੀ ਖੁਰਾਕ ਹੈ ਪਿੰਡ ਵਿੱਚੋਂ ਨਹੀਂ ਮਿਲਣੀ, ਮੈਂ ਆਪਣਾ ਭੋਜਨ ਲੱਭ ਲਿਆ, ਬਸ ਤੁਹਾਡੇ ਹੁਕਮ ਦੀ ਮੈਂ ਇੰਤਜ਼ਾਰ ਕਰ ਰਿਹਾ, ਤੁਸੀਂ ਹੁਕਮ ਕਰੋ, ਮੈਂ ਹੁਣੇ ਪੰਜ ਮਿੰਟਾਂ ਵਿੱਚ ਭੋਜਨ ਛਕ ਕੇ ਆਇਆ। ਭਾਈ ਲਾਲੋ ਜੀ ਉਹ ਕਹਿੰਦੇ ਠੀਕ ਹੈ, ਤੂੰ ਆਪਣਾ ਭੋਜਨ ਛਕ ਆ, ਪੇਟ ਭਰਿਆ। ਗੁਰੂ ਕੇ ਸਿੰਘ ਇੱਕ ਦਰਖਤ ਹੇਠਾਂ ਵਿਸਰਾਮ ਕਰਨ ਲੱਗੇ। ਇਹ ਕੁਝ ਮਿੰਟਾਂ ਵਿੱਚ ਵਾਪਸ ਆਇਆ, ਕਿਉਂਕਿ ਥੋੜ੍ਹੀ ਦੂਰ ਇੱਕ ਧੋਬੀ ਕੱਪੜੇ ਧੋ ਰਿਹਾ ਸੀ। ਇਹ ਤਈਆ ਤਾਪ ਜਾ ਕੇ ਧੋਬੀ ਨੂੰ ਚਿੰਬੜਿਆ, ਅੱਤ ਦਾ ਨੂੰ ਬੁਖਾਰ ਚੜ੍ਹਿਆ ਤੇ ਇਹ ਵਾਪਸ ਮੁੜ ਆਇਆ। ਤੇ ਭਾਈ ਲਾਲੋ ਜੀ ਪੁੱਛਦੇ ਨੇ ਵੀ ਤੂੰ ਭੋਜਨ ਪਾਣੀ ਛਕ ਲਿਆ? ਇੱਕ ਖੱਪਰ ਲਹੂ ਦਾ ਭਰਿਆ ਇਹਨੇ ਦਿਖਾਇਆ, ਕਹਿੰਦਾ ਇਹ ਮੇਰੀ ਖੁਰਾਕ ਹੈ, ਮੈਂ ਜਾ ਕੇ ਉਹ ਧੋਬੀ ਜੋ ਸਾਹਮਣੇ ਕੱਪੜੇ ਧੋ ਰਿਹਾ ਉਹਨੂੰ ਚੁੰਬੜਿਆ, ਉਹਦਾ ਮੈਂ ਖੂਨ ਇਹ ਲੈ ਕੇ ਆਇਆ, ਇਹੀ ਮੇਰੀ ਖੁਰਾਕ ਹੈ। ਭਾਈ ਲਾਲੋ ਜੀ ਨੇ ਖੂਨ ਦਾ ਭਰਿਆ ਹੋਇਆ ਖੱਪਰ ਵੇਖਿਆ, ਡਰ ਗਏ, ਘਬਰਾ ਗਏ, ਕਹਿੰਦੇ ਤੂੰ ਬਹੁਤ ਖਤਰਨਾਕ ਹੈ, ਤੈਨੂੰ ਛੁਡਵਾ ਕੇ ਬਹੁਤ ਗਲਤੀ ਕੀਤੀ, ਗੁਰੂ ਸਾਹਿਬ ਨੇ ਠੀਕ ਤੈਨੂੰ ਕੈਦ ਕੀਤਾ ਸੀ, ਚੱਲ ਵਾਪਸ, ਤੈਨੂੰ ਮੁੜ ਗੁਰੂ ਸਾਹਿਬ ਕੋਲ ਜਾ ਕੇ ਕੈਦ ਕਰਵਾਵਾਂ। ਪਰ ਤਈਆ ਤਾਪ ਇਹ ਤਰਲੇ ਲੈਣ ਲੱਗ ਪਿਆ, ਕਹਿੰਦਾ ਐਸਾ ਨਾ ਕਰੋ ਵੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਵੀ ਜਿਸ ਕਿਸੇ ਨੂੰ ਵੀ ਮੈਂ ਚੜ੍ਹਿਆ ਹੋਵਾਂਗਾ, ਅਗਰ ਉਹ ਤੁਹਾਡੀ ਤੇ ਮੇਰੀ ਇਹ ਜਿਹੜੀ ਵਾਰਤਾ ਹੈ ਇਹ ਸਾਖੀ ਨੂੰ ਸੁਣੇਗਾ, ਉਹਨੂੰ ਮੈਂ ਛੱਡ ਕੇ ਚਲਾ ਜਾਇਆ ਕਰਾਂਗਾ। ਗੱਲ ਧਿਆਨ ਦਿਓ ਵੀ ਜਿਸ ਕਿਸੇ ਨੂੰ ਵੀ ਤਈਆ ਤਾਪ ਬੁਖਾਰ ਹੋਵੇਗਾ, ਮੈਂ ਚੜ੍ਹਿਆ ਹੋਵਾਂਗਾ, ਜੋ ਕੋਈ ਵੀ ਸਾਖੀ ਨੂੰ ਸੁਣੇਗਾ, ਸੁਣਾਏਗਾ, ਜੋ ਮੇਰੀ ਤੇ ਤੁਹਾਡੇ ਵਿੱਚ ਇਹ ਵਾਰਤਾਲਾਪ ਹੈ, ਤੁਸੀਂ ਮੈਨੂੰ ਛੁਡਾ ਕੇ ਲਿਆਇਓ, ਮੈਂ ਤੁਰੰਤ ਉਹਨੂੰ ਛੱਡ ਕੇ ਚਲਾ ਜਾਇਆ ਕਰਾਂਗਾ। ਸੋ ਸਾਧ ਸੰਗਤ ਜੀ, ਗੁਰੂ ਦੇ ਬਚਨਾਂ ਵਿੱਚ ਸੱਤ ਹੈ, ਗੁਰੂ ਸਭ ਕੁਝ ਕਰਨ ਵਿੱਚ ਸਮਰੱਥ ਨੇ, ਗੁਰੂ ਸਾਹਿਬ ਕੁਝ ਵੀ ਕਰ ਸਕਦੇ ਨੇ। ਸਤਿਗੁਰ ਮੇਰਾ ਮਾਰਜ ਵਾਲਾ ਹੈ, ਸਤਿਗੁਰ ਕੋਲ ਤਾਕਤ ਹੈ।
ਉਹਨਾਂ ਦੇ ਹੁਕਮ ਵਿੱਚ ਹੀ ਸਾਰਾ ਸੰਸਾਰ ਚੱਲ ਰਿਹਾ ਹੈ। ਸੋ ਸ਼ਰਧਾ ਭਾਵਨਾ ਨਾਲ ਇਹ ਸਾਖੀ ਨੂੰ ਆਪਾਂ ਸਰਵਣ ਕੀਤਾ ਹੈ ਤੇ ਗੁਰੂ ਸਾਹਿਬ ਕਿਰਪਾ ਵਰਤਾਉਣਗੇ। ਤਈਏ ਤਾਪ ਦਾ ਬੁਖਾਰ ਹੋਵੇ, ਕੋਈ ਵੀ ਬੁਖਾਰ ਹੈ, ਉਹ ਤੁਹਾਨੂੰ ਛੱਡ ਕੇ ਅਵੱਸ਼ ਚਲਾ ਜਾਵੇਗਾ। ਤੇ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਦਾ ਧਿਆਨ ਧਰੋ, ਮਨ ਲਾ ਕੇ ਬਾਣੀ ਪੜ੍ਹੋ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।